ਲਾਲ ਝੰਡਾ ਭੱਠਾ ਮਜ਼ਦੂਰ ਯੂਨੀਅਨ ਨੇ ਸੰਗਰੂਰ ਡੀਸੀ ਦਫ਼ਤਰ ਅੱਗੇ ਧਰਨਾ ਲਗਾ ਕੇ ਆਪਣੀਆਂ ਮੰਗਾਂ ਰੱਖੀਆਂ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਭੱਠਾ ਮਜ਼ਦੂਰ ਯੂਨੀਅਨ ਦੇ ਆਗੂਆਂ ਨੇ ਕਿਹਾ ਕਿ ਸਾਡਾ ਵੇਤਨ ਬਹੁਤ ਘੱਟ ਹੈ, ਸਾਨੂੰ ਸਾਡੀ ਮਿਹਨਤ ਮੁਤਾਬਕ ਮਿਹਨਤਾਨਾ ਦਿੱਤਾ ਜਾਵੇ। ਇਸ ਕਿੱਤੇ ਵਿੱਚ ਸਾਨੂੰ ਬਹੁਤ ਸਾਰੀਆਂ ਦਿੱਕਤਾਂ ਅਤੇ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਅੱਗੇ ਕਿਹਾ ਕਿ ਭੱਠਾ ਮਾਲਕਾਂ ਵੱਲੋਂ ਜੋ ਮਸ਼ੀਨ ਰਾਹੀਂ ਮਿੱਟੀ ਦਾ ਘਾਣ ਤਿਆਰ ਕੀਤਾ ਜਾਂਦਾ ਹੈ, ਉਸ ਘਾਣ ਵਿੱਚ ਬਹੁਤ ਸਾਰੇ ਜੀਵ ਜੰਤੂ ਆ ਜਾਂਦੇ ਹਨ, ਜਿਵੇਂ ਕਿ ਸੱਪ, ਕਿਰਲੀਆਂ, ਹੋਰ ਕੀੜੇ ਮਕੌੜੇ, ਜਿਸ ਨਾਲ ਬਹੁਤ ਸਾਰੇ ਮਜ਼ਦੂਰਾਂ ਦੇ ਹੱਥ ਖਰਾਬ ਹੋ ਜਾਂਦੇ ਹਨ ਅਤੇ ਚਮੜੀ ਰੋਗ ਵੀ ਲੱਗ ਜਾਂਦੇ ਹਨ। ਉਹਨਾਂ ਕਿਹਾ ਕਿ ਜੇਕਰ ਪੰਜਾਬ ਸਰਕਾਰ ਨੇ ਭੱਠਾ ਮਜ਼ਦੂਰ ਯੂਨੀਅਨ ਦੀਆਂ ਮੰਗਾਂ ਨਾ ਮੰਨੀਆਂ ਤਾਂ ਅਸੀਂ ਸਾਰੇ ਇੱਕ ਪਲੇਟਫਾਰਮ ਇਕੱਠੇ ਹੋ ਕੇ ਸੰਘਰਸ਼ ਨੂੰ ਹੋਰ ਵੀ ਤੇਜ਼ ਕਰਾਂਗੇ। ਸੰਗਰੂਰ ਤੋਂ ਧਰਮਵੀਰ ਸਿੰਘ ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਲਈ ਖਾਸ ਰਿਪੋਰਟ।
ਸਤਪਾਲ ਸਿੰਘ।
ਅੱਛਾ, ਅੱਜ ਕੀ ਮੁਸ਼ਕਲਾਂ ਲੈ ਕੇ ਤੁਸੀਂ ਡੀਸੀ ਦਫ਼ਤਰ ਪਹੁੰਚੇ ਹੋ?
ਅਸੀਂ ਲਾਲ ਝੰਡਾ ਪੰਜਾਬ ਭੱਠਾ ਮਜ਼ਦੂਰ ਯੂਨੀਅਨ ਵੱਲੋਂ ਮਜ਼ਦੂਰਾਂ ਦੀਆਂ ਉਹਨਾਂ ਸਾਰੀਆਂ ਤਮਾਮ ਮੰਗਾਂ ਤੇ, ਜਿਵੇਂ ਮਹਿੰਗਾਈ ਦੇ ਮੱਦੇਨਜ਼ਰ ਇਹਨਾਂ ਦੇ ਰੇਟਾਂ ਵਿੱਚ ਵਾਧਾ ਹੋਣਾ ਹੈ, ਉਹ ਨਹੀਂ ਹੋ ਰਿਹਾ। 2012 ਦੇ ਵਿੱਚ ਰਿਵੀਜ਼ਨ ਹੋਈ ਸੀ ਮਿਨੀਮਮ ਵੇਜ ਦੀ, ਜੋ ਕਿ ਸਟੈਚੂਟਰੀ ਹੈ, 5 ਸਾਲਾਂ ਦੇ ਬਾਅਦ ਹੋਣੀ ਸੀ। 17 ਦੇ ਵਿੱਚ ਹੋਣੀ ਸੀ, ਫਿਰ 2022 ਦੇ ਵਿੱਚ ਹੋਣੀ ਸੀ। ਅਨਫੋਰਚੂਨੇਟਲੀ ਇਹ ਹੋ ਰਿਹਾ ਹੈ ਕਿ ਮਜ਼ਦੂਰ ਪਹਿਲੇ ਹਾਸ਼ੀਏ ਤੇ ਧੱਕਿਆ ਹੋਇਆ ਹੈ, ਮਹਿੰਗਾਈ ਦੀ ਮਾਰ ਹੇਠ ਹੈ। ਉੱਪਰੋਂ ਸਰਕਾਰਾਂ ਨੇ, ਬੀਤੀਆਂ ਸਰਕਾਰਾਂ ਨੇ ਔਰ ਮੌਜੂਦਾ ਸਰਕਾਰ ਨੇ, 2012 ਤੋਂ ਲੈ ਕੇ 2024 ਆ ਗਿਆ ਹੈ, 12 ਸਾਲ ਬੀਤ ਚੁੱਕੇ ਨੇ, ਮਜ਼ਦੂਰਾਂ ਦੀ ਮਿਨੀਮਮ ਵੇਜ ਜਿਹੜੀ ਉਹ ਰਿਵਾਈਜ਼ ਨਹੀਂ ਹੋ ਰਹੀ। ਔਰ ਹੁਣ ਵੀ ਮੌਜੂਦਾ ਜਿਹੜਾ ਮਿਨੀਮਮ ਵੇਜ ਮਾਰਚ ਵਾਲਾ ਆਉਣਾ ਸੀ, ਉਹ ਇਲੈਕਸ਼ਨ ਕੋਡ ਦੀ ਭੇਂਟ ਚੜ੍ਹ ਗਿਆ। ਮਾਰਚ, ਅਪ੍ਰੈਲ, ਸੌਰੀ, ਸਤੰਬਰ 2023 ਦੇ ਮਿਨੀਮਮ ਵੇਜ ਤੇ ਵੀ ਸੰਗਰੂਰ ਜ਼ਿਲ੍ਹੇ ਦੇ ਮਾਲਕ ਭੱਠਾ ਮਜ਼ਦੂਰਾਂ ਦੇ ਦਿੱਤੇ ਹੋਏ, ਕਿਰਤੀਆਂ ਦੇ ਦਿੱਤੇ ਹੋਏ ਮੰਗ ਪੱਤਰ ਤੇ ਗੱਲਬਾਤ ਲਈ ਤਿਆਰ ਨਹੀਂ ਹਨ। ਅਸੀਂ ਆਪਣੀਆਂ ਉਹਨਾਂ ਸਾਰੀਆਂ ਤਮਾਮ ਮੰਗਾਂ ਨੂੰ ਲੈ ਕੇ ਅੱਜ ਡੀਸੀ ਦਫ਼ਤਰ।
ਹੱਥੀਂ ਪਥੇਰ ਤੇ ਮਸ਼ੀਨੀ ਪਥੇਰ ਦੇ ਵਿੱਚ ਕਿੰਨਾ ਕੁ ਅੰਤਰ ਹੈ?
ਮਸ਼ੀਨੀ ਪਥੇਰ ਦੇ ਵਿੱਚ ਬੜੀ ਦਿੱਕਤ ਆ ਰਹੀ ਹੈ। ਉਹਦੇ ਵਿੱਚ ਕਿਰਤੀਆਂ ਤੋਂ, ਮਜ਼ਦੂਰਾਂ ਤੋਂ ਅੰਨ੍ਹੀ ਲੁੱਟ ਕੀਤੀ ਜਾ ਰਹੀ ਹੈ। 200 ਰੁਪਈਆ, 230 ਰੁਪਏ, 250 ਰੁਪਏ, 270 ਰੁਪਏ ਤੱਕ ਵੀ ਕੱਟੇ ਜਾ ਰਹੇ ਹੈ, ਜੋ ਕਿ ਬਿਲਕੁਲ ਨਜਾਇਜ਼ ਹੈ। ਜਿਹੜੀ ਹੱਥੀਂ ਗਾਰਾ ਬਣਾਉਣ ਦੀ ਹੈ ਕਿਰਤ, ਉਹਦੇ ਵਿੱਚ ਮਿਨੀਮਮ ਵੇਜ ਦੇ ਅਕੋਰਡੈਂਸ ਜੋ ਵੀ ਵਾਧੇ ਦੇ ਨਾਲ ਰੇਟ ਬਣਦਾ ਹੈ, ਉਹ ਪੂਰਾ ਮਿਲਦਾ ਹੈ, ਪਰ ਮਸ਼ੀਨੀ ਗਾਰੇ ਦੇ ਵਿੱਚ ਮਜ਼ਦੂਰਾਂ ਤੋਂ ਅੰਨ੍ਹੀ ਲੁੱਟ ਕੀਤੀ ਜਾ ਰਹੀ ਹੈ, ਨਜਾਇਜ਼ ਪੈਸਾ ਕੱਟ ਕੇ ਮਜ਼ਦੂਰ।
ਇਸ ਧੰਦੇ ਦੇ ਵਿੱਚ ਕਿੰਨੀਆਂ ਕੁ ਬਿਮਾਰੀਆਂ ਸਾਹਮਣਾ ਕਰਨਾ ਪੈ ਰਿਹਾ?
ਇਸ ਧੰਦੇ ਦੇ ਵਿੱਚ ਸਿਹਤ ਨਾਲ ਸੰਬੰਧਿਤ ਬਹੁਤ ਬਿਮਾਰੀਆਂ, ਜਿਵੇਂ ਕਿ ਮਸ਼ੀਨ ਜਦੋਂ ਗਾਰਾ ਬਣਾਉਂਦੀ ਹੈ, ਉਹਦੇ ਵਿੱਚ ਸੱਪ, ਨਿਉਲੇ, ਚੂਹੇ, ਠੂੰਹੇ। ਆਹ ਹੁਣੇ ਹੁਣੇ ਇੱਕ ਵੀਡੀਓ ਮੁੰਡੇ ਨੇ ਪਾਈ, ਜਿਉਂਦਾ ਸੱਪ ਗਾਰੇ ਦੇ ਵਿੱਚੋਂ ਨਿਕਲਿਆ। ਚਮੜੀ ਦੇ ਰੋਗ ਮਜ਼ਦੂਰਾਂ ਨੂੰ ਅਸੀਂ ਬਰਨਾਲੇ ਪਿਛਲੇ ਸਾਲ ਕਈ ਮਜ਼ਦੂਰ ਪੇਸ਼ ਕੀਤੇ ਡੀਸੀ ਸਾਹਮਣੇ, ਪਰ ਪ੍ਰਸ਼ਾਸਨ ਦਾ ਤੇ ਉਹ ਸਾਰਾ ਸਿਸਟਮ ਜੋ ਹੈ, ਮਜ਼ਦੂਰਾਂ ਦੀ ਸੁਣਵਾਈ ਉਹ ਇੱਕ ਜਥੇਬੰਦਕ ਰੂਪ ਦੇ ਵਿੱਚ ਹੋਣੀ ਹੈ ਤੇ ਅਸੀਂ ਅੱਜ ਆਪਣੀ ਪੂਰਾ ਲਾਮਬੰਦ ਕਰਕੇ ਡੀਸੀ ਦਫ਼ਤਰ ਸੰਗਰੂਰ ਪਹੁੰਚੇ ਹਾਂ।
ਸਰਕਾਰ ਵੱਲੋਂ ਕੋਈ ਮਜ਼ਦੂਰਾਂ ਦੇ ਭੱਤੇ ਦੀ ਮੰਗ ਕਰਦੇ ਹੋਗੇ?
ਮਹਿੰਗਾਈ, ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਹਾਂ ਕਿ ਜੇ ਜੋ 2012 ਦੇ ਵਿੱਚ ਰਿਵੀਜ਼ਨ ਹੋਈ, ਮਹਿੰਗਾਈ ਅੰਕੜਿਆਂ ਮੁਤਾਬਕ ਉਹ ਰਿਵੀਜ਼ਨ 17 ਦੇ ਵਿੱਚ ਹੋਣੀ ਸੀ, 2022 ਦੇ ਵਿੱਚ ਹੋਣੀ ਸੀ। 10 ਸਾਲ ਬੀਤ ਚੁੱਕੇ ਨੇ, ਉਹ ਰਿਵੀਜ਼ਨ ਮਜ਼ਦੂਰਾਂ ਦੀ ਰੁਕੀ ਹੋਈ ਹੈ। ਅਸੀਂ ਮੰਗ ਕਰਦੇ ਹਾਂ ਕਿ ਦੋਨੋਂ ਰਿਵੀਜ਼ਨਾਂ ਕੀਤੀਆਂ ਜਾਣ, ਮਾਰਚ 2023 ਵਾਲਾ ਰੇਟ ਮਹਿੰਗਾਈ ਅੰਕੜੇ ਦੇ ਮੁਤਾਬਕ ਦਿੱਤਾ ਜਾਵੇ ਤਾਂ ਕਿ ਲੇਬਰ ਮਹਿੰਗਾਈ ਤੋਂ ਕੁਛ ਨਾ ਕੁਛ ਰਾਹਤ ਪ੍ਰਾਪਤ ਕਰ ਸਕੇ।